ਕੋਈ ਖਿਲਾ ਦੇ ਬੰਦਾ ਮੈਨੂੰ ਮਿਲਣ ਵਾਸਤੇ ਵਿਚਾਰੇ ਨੂੰ, ਕਿੱਥੇ ਗਿਆ ਵਾ? ਸੇਵਕਾ ਆ ਜਾ, ਇੱਕ ਆਵਾਜ਼ ਤੇ ਦੇ ਮੈਨੂੰ, ਨਹੀਂ ਤੇ ਅਗਲੇ ਨੂੰ ਕਿੰਨੇ ਫੋਨ ਆ ਜਾਂਦੇ, ਪਾਪਾ ਕੀ ਕਰਦਾ ਕੀ ਨਹੀਂ ਕਰਦਾ। ਤੇ ਜੇ ਲਾਗੇ ਬੰਨੇ ਦੇ ਕੋਈ ਖਿਲਾ ਦੇ ਬੰਦਾ ਮੈਨੂੰ ਮਿਲਣ ਵਾਸਤੇ ਵਿਚਾਰੇ ਨੂੰ, ਕਿੱਥੇ ਗਿਆ ਵਾ? ਸੇਵਕਾ ਆ ਜਾ, ਇੱਕ ਆਵਾਜ਼ ਤੇ ਦੇ ਮੈਨੂੰ, ਨਹੀਂ ਤੇ ਅਗਲੇ ਨੂੰ ਕਿੰਨੇ ਫੋਨ ਆ ਜਾਂਦੇ, ਪਾਪਾ ਕੀ ਕਰਦਾ ਕੀ ਨਹੀਂ ਕਰਦਾ। ਮੈਂ ਪੁੱਤ ਇੱਥੇ ਬੈਠਾ ਘਰੇ ਹੀ ਆ, ਚੱਲ ਠੀਕ ਆ। ਬੱਚੇ ਚਲੇ ਗਏ, ਮੈਂ ਚਲੇ ਗਏ ਆ ਸਕੂਲ ਕਲਾਸ ਦੇ ਵਿੱਚ ਚਲੇ ਗਏ ਪੁੱਤ। ਹੁਣ ਮੈਂ ਕੀ ਆਖਣਾ ਇਹਨੂੰ, ਉਹ ਕੱਲ ਕੱਲ ਤਾਂ ਫੋਨ ਹੀ ਨਹੀਂ ਆਉਣ ਡਿਆ ਵਿਚਾਰੇ ਦਾ।
ਕਿੰਨੀ ਕੁ ਦੇਰ ਕੀਤੀ ਸੀ ਇਹਨੇ ਜੀ?
ਇਹ
ਕਿੰਨੀ ਦੇਰ ਹੋ ਗਈ ਸੀ ਇਹਨੂੰ ਡਿਊਟੀ ਕਰਦੇ ਨੂੰ?
ਚਾਰ ਤੇ ਪੱਤੀ ਆ ਜੀ।
ਤੇ ਇਹ ਕਿੰਨੇ ਬੱਚੇ ਜੀ ਇਹਦੇ?
ਤਿੰਨ ਆ, ਦੋ ਗੁੱਡੀਆਂ ਇੱਕ ਮੁੰਡਾ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਤਾਂ ਰਾਤੀ ਪਤਾ ਲੱਗਾ ਹੈ।
ਇੱਧਰ ਭੈਣ ਭਰਾਵਾਂ ਦੇ ਇੱਥੇ ਜਿਹੜੇ ਆਏ ਗਏ ਤੋਂ ਜੀ।
ਜੇ ਸਾਨੂੰ ਤਾਂ ਪਤਾ ਵੀ ਨਹੀਂ ਕਿਸੇ ਗੱਲ ਦਾ।
ਪਿੰਡ ਪਿੰਡ ਕਲਸੀਆਂ ਖੁਰਦ ਹੈ।
ਪਿੰਡ
ਸਾਡੇ ਗੁਆਂਢੀ ਨੇ ਬਿਲਕੁਲ। ਇਹਨਾਂ ਦੇ ਫਾਦਰ ਸਾਹਿਬ ਨਾਲ ਮੇਰਾ ਬਹੁਤ ਨਿੱਜੀ ਪਿਆਰ ਸੀ। ਜਦੋਂ ਆਉਣਾ ਉਦੋਂ ਹੀ ਅਸੀਂ ਮਿਲਣਾ, ਇੱਥੇ ਦੋਦੇ ਆਉਂਦੇ ਜਾਂਦੇ ਰਹਿਣੇ ਸਾਡੇ ਰਾਹ ਦੇ ਉੱਤੇ। ਬਹੁਤ ਨੇਕ ਇਨਸਾਨ ਸੀ ਇਹਨਾਂ ਦੇ ਫਾਦਰ ਸਾਹਿਬ ਔਰ ਲੜਕਾ ਵੀ ਬਹੁਤ ਨੇਕ ਇਨਸਾਨ ਸੀ। ਤੇ ਛੋਟੀ ਜਿਹੀ ਆਰਮੀ 'ਚ ਭਰਤੀ ਹੋ ਕੇ ਤੇ ਏਡੇ ਵੱਡੇ ਜਨਰਲ ਦੇ ਨਾਲ ਡਿਊਟੀ ਕਰਨੀ ਮਾਣ ਵਾਲੀ ਗੱਲ ਸੀ, ਪਿੰਡ ਨੂੰ, ਇਲਾਕੇ ਨੂੰ ਮਾਣ ਵਾਲੀ ਗੱਲ ਸੀ। ਔਰ ਬਹੁਤ ਦੁਖਦਾਈ ਖਬਰ ਆਈ ਹੈ ਕੱਲ੍ਹ ਜਿਹੜੀ, ਉਹਦੇ ਨਾਲ ਜਿਹੜਾ ਇਲਾਕੇ 'ਚ ਬਹੁਤ ਸੋਗ ਦੀ, ਅਫਸੋਸ ਦੀ ਲਹਿਰ ਫੈਲ ਗਈ ਹੈ।
ਕੀ ਮੰਗ ਕਰਦੇ ਜੋ, ਜਿਸ ਤਰ੍ਹਾਂ ਕਿ ਇੱਕ ਫੌਜੀ ਜਵਾਨ ਇੱਕ ਸ਼ਹਾਦਤ ਜਿੰਦੀ ਹੋਈ ਹੈ, ਤੇ ਤੁਸੀਂ ਕੀ ਮੰਗ ਕਰਦੇ ਪਰਿਵਾਰ?
ਅਸੀਂ ਤਾਂ ਇਹੋ ਆਹੁੰਦੇ ਹਾਂ ਵੀ ਇਲਾਕੇ ਦੇ ਵਿੱਚ ਇਸ ਵੀਰ ਦਾ ਜਿਹੜਾ ਨਾਂ ਆ ਉਹ ਸਦਾ ਵਾਸਤੇ ਰੋਸ਼ਨ ਰਵੇ। ਉਹਦੇ ਨਾਂ 'ਤੇ ਕੋਈ ਖੇਡ ਸਟੇਡੀਅਮ ਬਣੇ, ਕੋਈ ਸਕੂਲ ਦਾ ਨਾਂ ਜਿਹੜਾ ਉਹਦੇ ਨਾਂ 'ਤੇ ਰੱਖਿਆ ਜਾਵੇ। ਹੋ ਸਕਦਾ ਜਿਹੜੀ ਖਾਲੇ ਤੋਂ ਸੜਕ ਆਉਂਦੀ ਆ ਉਹ ਵੀਰ Gursewak Singh ਦੇ ਨਾਂ 'ਤੇ ਬਣੇ। ਇਹੋ ਜਿਹੀਆਂ ਜਿਹੜੀਆਂ ਯਾਦਗਾਰਾਂ ਰਹਿਣ ਸਦਾ ਵਾਸਤੇ ਤੇ ਉਹ ਸਾਰੇ ਇਲਾਕੇ 'ਚ ਇੱਕ ਪ੍ਰੇਰਨਾ ਸਰੋਤ ਬਣੇ ਕਿ ਇਸ ਵੀਰ ਨੇ ਜਿਹੜੀ ਆ ਉਹ ਇੱਕ ਜਨਰਲ ਸਾਹਿਬ ਦੇ ਨਾਲ ਸ਼ਹਾਦਤ ਪ੍ਰਾਪਤ ਕੀਤੀ।
ਪਰ ਜਿਹੜੀ ਉਹਨਾਂ ਦੀ ਕੋਈ ਨੌਕਰੀ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ।
ਹਾਂਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਗਾਂਹ ਬੇਟੀਆਂ ਦਾ ਖਰਚਾ ਜਿਹੜਾ ਪਰਿਵਾਰ ਦਾ ਸਾਰਾ ਪੜ੍ਹਾਈ ਦਾ ਉਹ ਸਾਰਾ ਸਰਕਾਰ ਨੂੰ ਜਿਹੜਾ ਉਹ ਕਰਨਾ ਚਾਹੀਦਾ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਪ੍ਰਸਾ- ਪੰਜਾਬ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਵੀ ਜੋ ਵੀ ਜਿਹੜੀ ਗ- ਗ੍ਰਾਂਟ ਆ, ਜਿਸ ਤਰ੍ਹਾਂ ਸੈਂਟਰ ਸਰਕਾਰ ਦਿੰਦੀ ਆ, ਉਹੀ ਹੀ ਪੰਜਾਬ ਸਰਕਾਰ ਵੀ ਜਿਹੜੀ ਉਹ ਦੇਵੇ। ਇਹਨਾਂ ਦੇ ਘਰ ਦੀ ਜਿਹੜੀ ਮਾਲੀ ਹਾਲਤ ਆ ਤੁਸੀਂ ਵੀ ਵੇਖ ਚੁੱਕੇ ਜੇ, ਬਹੁਤ ਠੀਕ ਨਹੀਂ ਗੀ। ਉਹਨਾਂ ਨੂੰ ਮਕਾਨ ਰਹਿਣ ਵਾਸਤੇ ਸਾਰਾ ਸਿਸਟਮ ਬਣਾ ਕੇ ਦੇਵੇ, ਉਹਨਾਂ ਦੇ ਬੱਚਿਆਂ ਦਾ ਖਰਚਾ, ਉਹਨਾਂ ਦੇ ਭਰਾਵਾਂ ਨੂੰ ਜਿਹੜੀ ਆ ਪੰਜਾਬ ਸਰਕਾਰ ਦੇ ਵਿੱਚ ਨੌਕਰੀਆਂ ਮਿਲਣੀਆਂ ਚਾਹੀਦੀਆਂ।
ਨਾਮ ਤੇ ਪਿੰਡ ਦਾ ਨਾਮ?
ਮੇਰਾ ਨਾਮ ਗੁਰਬਾਜ ਸਿੰਘ ਹੈ ਜੀ, ਪਿੰਡ ਦਾ ਸਰਪੰਚ ਹੈ, ਪਿੰਡ ਦੋਦੇ ਸੋਢੀਆਂ, ਜ਼ਿਲ੍ਹਾ ਤਰਨਤਾਰਨ।
ਇਹ ਜਿਹੜੀ Gursewak Singh ਜੋ ਕਿ ਫੌਜੀ ਇੱਕ ਜਿਹੜੇ ਕਿ ਕੱਲ੍ਹ Helicopter Crash ਹੋਇਆ, ਕੀ ਕਹਿਣਾ ਚਾਹੁੰਦੇ ਜੋ ਕੀ ਇਸ ਘਟਨਾ ਬਾਰੇ?
ਹਾਂਜੀ ਹਾਂਜੀ।
ਬੜੀ ਮਾੜੀ ਘਟਨਾ ਹੋਈ ਜੀ, ਬੜਾ ਹੀ ਵਧੀਆ ਇਨਸਾਨ ਸੀ। ਪੰਦਰਾਂ ਤਰੀਕ ਨੂੰ ਛੁੱਟੀ ਕੱਟ ਕੇ ਗਿਆ ਜੀ। ਸਾਡੇ ਨਾਲ ਹੀ ਗਰਾਊਂਡ ਤੇ ਸਾਰੇ ਸਪੋਰਟਸਮੈਨ ਸਪੋਰਟਸਮੈਨ ਹੀ ਭਰਤੀ ਹੋਇਆ ਸੀ ਇੱਥੋਂ ਜੀ, ਤੇ ਸਾਰੇ ਬੰਦੇ ਮਿਲਦੇ ਗਿਲਦੇ, ਗਰਾਊਂਡ ਵੀ ਬਣਵਾ ਕੇ ਨਾਲ ਗਿਆ। ਤੇ ਅਚਾਨਕ ਕੱਲ ਪਤਾ ਲੱਗਾ ਵੀ ਇਸ ਤਰ੍ਹਾਂ ਹਾਦਸਾ ਹੋ ਗਿਆ। ਬੜਾ ਮਾੜਾ ਹੋਇਆ ਜੀ ਪਿੰਡ ਵਾਸਤੇ ਵੀ ਤੇ ਉਹਨਾਂ ਦੇ ਪਰਿਵਾਰ ਨਾਲ ਤਾਂ ਘਾਟਾ ਜਿੰਨਾ ਹੋਇਆ ਕੋਈ ਪੂਰਾ ਨਹੀਂ ਕਰ ਸਕਦਾ।
ਇਹ ਇਕੱਲਾ ਇਕੱਲਾ ਬੇਟਾ ਸੀ ਜਾਂ ਹੋਰ ਵੀ?
ਨਹੀਂ ਜੀ, ਛੇ ਭਰਾ ਸੀ ਜੀ।
ਅੱਛਾ।
ਛੇ ਭਰਾ ਸੀ ਤੇ ਸਾਰਾ ਕੁਝ ਹੀ ਇਹਦੇ ਸਿਰ ਤੇ।
ਹੂੰ।
ਪੜ੍ਹਾਇਆ ਲਿਖਾਇਆ ਵੀ ਇਹਨੂੰ ਜ਼ਿਆਦਾ ਸੀ ਤੇ ਫੌਜ 'ਚ ਭਰਤੀ, ਚਲੋ ਜਿਸ ਤਰ੍ਹਾਂ ਵੀ ਹੁੰਦਾ ਕਰਕੇ, ਤੇ ਸਾਰਾ ਘਰ ਹੀ ਇਸ ਸਿਰ ਤੇ ਸੀ। ਦੋ ਭੈਣਾਂ ਸੀ, ਛੇ ਭਰਾ ਸੀ ਜੀ।
ਕਿੰਨੇ ਬੱਚੇ ਇਹਦੇ?
ਦੋ ਬ- ਤਿੰਨ ਬੱਚੇ ਆ ਜੀ, ਦੋ ਬੇਟੀਆਂ ਇੱਕ ਬੇਟਾ ਜੀ।
ਕੀ ਕਹਿਣਾ ਚਾਹੁੰਦੇ ਕੇਂਦਰ ਸਰਕਾਰ ਪਾਸੇ, ਜਿਸ ਤਰ੍ਹਾਂ ਕਿ ਇਹਨਾਂ ਨੇ ਇਹਨਾਂ ਨੇ ਇੱਕ ਸਰਜੀਕਲ ਸਟ੍ਰਾਈਕ ਵਿੱਚ ਅਹਿਮ ਰੋਲ ਅਦਾ ਕੀਤਾ ਸੀ, ਤੇ ਜਿਸ ਤਰ੍ਹਾਂ ਕਿ ਹੁਣ ਪਤਾ ਲੱਗੇ ਕਿ ਕੱਲ ਤੇ ਉਹ ਜੋ ਜਹਾਜ਼ ਕ੍ਰੈਸ਼ ਹੋ ਗਿਆ ਵਾ, ਤਾਂ ਕੀ ਤੁਹਾਨੂੰ ਕਿਸ ਤਰ੍ਹਾਂ ਸੰਦੇਸ਼ ਪਹੁੰਚਿਆ?
ਹਾਂਜੀ। ਹਾਂਜੀ ਹਾਂਜੀ। ਮੈਨੂੰ ਥਾਣੇ ਫੋਨ ਆਇਆ ਜੀ, ਇਸ ਤਰ੍ਹਾਂ ਤੁਹਾਡੇ ਪਿੰਡ ਦਾ ਵੀਰ ਆ ਤੇ ਉਹ ਇਸ ਤਰ੍ਹਾਂ ਹਾਦਸੇ 'ਚ ਹੋ ਗਿਆ। ਪਹਿਲਾਂ ਤੇ ਮੈਨੂੰ ਆਂਦੇ ਸੀ ਵੀ ਦੱਸੀ ਨਾ ਹਾਲੀ, ਵੀ ਯਕੀਨ ਹੋ ਲੈਂਦੇ, ਵੀ ਕਨਫਰਮ ਹੋ ਜੇ ਤੇ ਫਿਰ ਹਨਾ। ਆਣ ਕੇ ਵੇਖਿਆ ਇਹਨਾਂ ਦਾ ਵਿਚਾਰਿਆਂ ਦਾ ਮੰਦਾ ਹਾਲ ਆ ਜੀ, ਰੋਈ ਜਾਂਦੇ ਆ, ਕਰਲਾਈ ਜਾਂਦੇ ਆ, ਕਰਦੇ ਵੀ ਉਹਨਾਂ ਦੇ ਮੰਦਾ ਹਾਲ ਆ ਜੀ ਉਹਨਾਂ ਦਾ, ਤਾਂ ਵੇਖ ਚੁੱਕੇ ਜੀ।
ਪਰਿਵਾਰ ਪਰਿਵਾਰ ਲਈ ਕਿਸ ਤਰ੍ਹਾਂ ਦੀ ਤੁਸੀਂ ਸਹਾਇਤਾ ਚਾਹੁੰਦੇ ਜੀ ਪਿੰਡ ਦੇ ਸਰਪੰਚ ਹੋਣ ਦੇ ਨਾਤੇ?
ਇਹਨਾਂ ਦੇ ਭਰਾ ਨੇ ਜੀ ਪਲੱਸ ਟੂ ਨੇ, ਵਨ ਚ ਪੜ੍ਹਦੇ ਨੇ ਛੋਟੇ ਬ੍ਰਦਰ ਉਹਨਾਂ ਦੇ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਤੇ ਪਰਿਵਾਰ ਨੂੰ ਸਹਾਇਤਾ ਦਿੱਤੀ ਜਾਵੇ। ਇੰਨਾ ਵੱਡਾ ਹਾਦਸਾ ਹੋਰ ਕੀ ਹੋ ਸਕਦਾ ਜੀ।
ਉਹਦੇ ਨਾਂ ਤੇ ਸਟੇਟ ਖੇਡ ਸਟੇਡੀਅਮ ਬਣਾਇਆ ਗਿਆ।
ਕੁਲਜੀਤ ਰਾਏ, ਐਸਐਚਓ ਖਾਲੜਾ ਜੀ।
ਥਾਣਾ ਇਹ ਸਰ, ਜੋ Gursewak Singh ਦੀ ਜਿਹੜੀ ਹੈ ਕੱਲ ਸ਼ਹਾਦਤ ਹੋਈ ਹੈ Helicopter Crash ਹੋਣ ਦੇ ਨਾਲ, ਕਿਸ ਤਰ੍ਹਾਂ ਸਾਨੂੰ ਤੁਹਾਨੂੰ ਪਤਾ ਲੱਗਾ ਤੇ ਕਿੱਥੇ ਤੁਸੀਂ ਹੁਣ ਪਹੁੰਚੇ?
ਮੈਨੂੰ ਨਾ ਉੱਥੋਂ ਫੋਨ ਆਇਆ ਕੱਲ੍ਹ ਉੱਥੋਂ, ਮਤਲਬ ਕੋਈ ਸੀਨੀਅਰ ਅਫਸਰ ਹੀ ਨਾਲ ਆਪਣੇ ਕੋਈ ਉਹਨਾਂ ਦੇ ਨਾਲ ਆਪਣਾ ਇੱਧਰ ਦਾ ਪੰਜਾਬ ਦਾ ਹੀ ਮੁੰਡਾ ਜਵਾਨ, ਜਿਹਨੇ ਦੱਸਿਆ ਕਿ ਇਸ ਤਰ੍ਹਾਂ Gursewak Singh ਜੀ ਜਿਹੜੇ ਸ਼ਹੀਦ ਹੋ ਗਏ ਆ, ਹੈਲੀਕਾਪਟਰ ਜਿਹੜਾ ਕ੍ਰੈਸ਼ ਹੋਇਆ। ਬਹੁਤ ਦੁੱਖ ਲੱਗਾ, ਬੜੀ ਮੰਦਭਾਗੀ ਜਿਹੜੀ ਇਹ ਖਬਰ ਸੀ। ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਇਹਨਾਂ ਦੇ ਪਿੰਡ ਆਉਣ ਵਾਸਤੇ, ਉਹਨਾਂ ਕਿਹਾ ਵੀ ਤੁਸੀਂ ਅਜੇ ਨਾ ਜਾਇਓ, ਵੀ ਘਰ ਵਿੱਚ ਮਾਹੌਲ ਉਹੋ ਜਿਹਾ ਹੋ ਗਿਆ। ਸਵੇਰੇ ਫਿਰ ਮੈਂ ਇੱਧਰ ਆਇਆ, ਬੜਾ ਦੁੱਖ ਹੋਇਆ ਦੇਖ ਕੇ ਪਰਿਵਾਰ ਨੂੰ, ਨਿੱਕੇ ਨਿੱਕੇ ਬੱਚੇ ਨੇ, ਤਿੰਨ ਬੱਚੇ ਨੇ ਉਹਨਾਂ ਦੇ।
ਸਰ, ਕਿਸ ਤਰ੍ਹਾਂ ਅਰੇਂਜਮੈਂਟ ਕੀਤੇ ਜਾ ਰਹੇ ਤੁਹਾਡੇ ਵੱਲੋਂ?
ਬਾਕੀ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਕੱਲ੍ਹ ਆਉਣਗੇ ਜੀ, ਐਸਐਸਪੀ ਸਾਹਿਬ ਨਾਲ ਗੱਲ ਹੋ ਗਈ ਜੀ।
ਤੇ ਕੋਈ ਸਰ ਡੈੱਡ ਬੋਡੀ ਬਾਰੇ ਦੱਸਿਆ ਹੋਵੇ ਕਿਸ ਤਰ੍ਹਾਂ ਉਹਨਾਂ?
ਡੈੱਡ ਬੋਡੀ ਕੱਲ੍ਹ ਆਊਗੀ ਜੀ, ਕਿਉਂਕਿ ਉਹਨਾਂ ਦੇ ਫਾਦਰ ਨਾਲ ਉਹਨਾਂ ਦਾ ਡੀਐਨਏ ਵਗੈਰਾ ਲੈ ਕੇ ਗਏ ਨੇ ਤੇ ਕੱਲ੍ਹ ਉਹਨਾਂ ਨੇ ਕਿਹਾ ਵੀ ਕੱਲ੍ਹ ਬੋਡੀ ਆਊਗੀ।
ਅੱਛਾ ਜੀ।